ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਗੱਲਾਂ ਸੁਣਾਉਣੇ ਆ ਪੁਰਾਣੀਆਂ, ਪੁਰਾਣੇ ਇਤਿਹਾਸ ਦੇ ਵਿੱਚੋਂ। ਪਹਿਲੇ ਜਿਹੜੇ ਆਪਣੇ ਬਜ਼ੁਰਗ ਹੁੰਦੇ ਸੀ, ਵਿਆਹ ਜਿਵੇਂ ਫੁੱਫੜ, ਮਾਮਾ ਅਤੇ ਹੋਰ ਰਿਸ਼ਤੇਦਾਰੀਆਂ ਆ ਜਾਂਦੀਆਂ, ਜਿਹੜੇ ਕਿ ਲੜਦੇ ਹੁੰਦੇ ਸੀ ਦਾਰੂ ਦੂਰੂ ਪੀ ਕੇ। ਵਿਆਹਾਂ 'ਚ ਲਾਜ਼ਮੀ ਲੜਨਾ ਅਤੇ ਵਿਆਹਾਂ 'ਚ ਹੀ ਇਕੱਠੇ ਹੋਣਾ। ਫਿਰ ਉਹਨੂੰ ਚਾਰ ਬੰਦੇ ਸਰੀਕੇ ਦੇ ਨਾਲ ਲਿਜਾ ਕੇ ਉਹਨੂੰ ਫਿਰ ਉਹਨੂੰ ਮਨਾ ਕੇ ਲੈ ਕੇ ਆਉਣਾ। ਇਸ ਤਰ੍ਹਾਂ ਦੇ ਰਿਵਾਜ਼ ਸੀ ਸਾਧ ਸੰਗਤ, ਬਹੁਤ ਰਿਵਾਜ਼ ਸੀ। ਹੁਣ ਤਾਂ ਬਹੁਤ ਘੱਟ ਗਏ ਇਹ ਰਿਵਾਜ਼, ਕਿਉਂਕਿ ਹੁਣ ਤਾਂ ਸਮਾਂ ਹੀ ਮਿਲਣ ਦਾ ਘੱਟ ਰਹਿ ਗਿਆ। ਉਦੋਂ ਬੰਦਾ ਦੋ ਦੋ ਤਿੰਨ ਤਿੰਨ ਦਿਨ ਰਹਿੰਦਾ ਸੀ। ਉਹਨਾਂ ਸਮੇਂ ਦੀਆਂ ਤੁਹਾਨੂੰ ਗੱਲਾਂ ਸੁਣਾਉਂਦੇ ਹਾਂ। ਜਿਵੇਂ ਹੁਣ ਕਿਸੇ ਨੇ ਇੱਕ ਤਾਂ ਇਹ ਕਿਹਾ, ਕਹਿੰਦਾ ਕਿਸੇ ਨੂੰ ਇੰਨਾ ਵੀ ਥੱਲੇ ਨਾ ਲਾਇਓ, ਕਿਸੇ ਨੂੰ ਇੰਨਾ ਵੀ ਥੱਲੇ ਨਾ ਲਾਇਓ, ਕਿਤੇ ਉਹਦਾ ਸਮਾਂ ਆ ਜਾਵੇ ਉਹ ਤੁਹਾਨੂੰ ਥੱਲੇ ਲਾ ਜਾਵੇ। ਜੇ ਉਹਦਾ ਸਮਾਂ ਆ ਗਿਆ ਕਿਤੇ ਤੈਨੂੰ ਨਾ ਥੱਲੇ ਵੱਧ ਨਾ ਥੱਲੇ ਲਾ ਜਾਵੇ, ਇੰਨਾ ਕੀ ਲਾਇਓ ਥੱਲੇ ਜਿਹੜਾ ਕਿ ਉਹ ਜਰ ਸਕੇ, ਵੱਧ ਨਾ ਲਾਇਓ। ਕਿਤੇ ਦੇਖਿਓ ਕਿਤੇ ਤੁਹਾਡੇ 'ਤੇ ਅੱਖ ਰੱਖੀ ਫਿਰੇ ਵੀ ਜਿੱਦੇ ਮੇਰੇ ਦਾਅ ਚੜ੍ਹ ਗਿਆ ਅਤੇ ਉੱਦੇ ਮੈਂ ਇਹਦੀ ਆਹ ਹਾਲਤ ਕਰੂੰ ਜਿਹੜਾ ਯਾਦ ਰੱਖੇ। ਇਹ ਸਮੇਂ ਸਮੇਂ ਦੀਆਂ ਗੱਲਾਂ ਹੁੰਦੀਆਂ ਸਾਧ ਸੰਗਤ। ਕਿਤੇ ਰਾਜਿਆਂ ਤੋਂ ਭਿਖਾਰੀ ਬਣਾ ਦਿੰਦਾ ਪਰਮੇਸ਼ਰ, ਕਿਤੇ ਭਿਖਾਰੀਆਂ ਤੋਂ ਬਣਾ ਦਿੰਦਾ ਰਾਜੇ। ਇਹ ਸਮਾਂ ਚੱਲਦਾ ਹੀ ਰਹਿੰਦਾ, ਸਮਾਂ ਇੱਕੋ ਜਿਹਾ ਸਮਾਂ ਨਹੀਂ ਜੀਵ ਦੇ ਉੱਪਰ ਰਹਿੰਦਾ, ਨਾ ਕਦੇ ਸਦਾ ਅਮੀਰੀ ਦਾ ਅਤੇ ਨਾ ਸਦਾ ਗਰੀਬੀ ਦਾ। ਨਾ ਤਾਂ ਬਹੁਤੇ ਪੈਸੇ ਵਾਲੇ ਦੀ ਸਾਧ ਸੰਗਤ ਅਮੀਰੀ ਹੈ ਅਤੇ ਥੋੜ੍ਹੇ ਪੈਸੇ ਵਾਲੇ ਦੀ ਗਰੀਬੀ। ਇਹ ਤਾਂ ਕਹਿੰਦੇ ਅਮੀਰੀ ਉਸ ਇਨਸਾਨ ਦੀ ਹੈ ਜਿਹਦੇ ਕੋਲ ਸਿਹਤ ਚੰਗੀ ਹੈ, ਰੋਗ ਹੈ ਕੋਈ ਉਹਨੂੰ ਰੋਗ ਨਹੀਂ, ਬਹੁਤ ਸੋਹਣੀ ਜ਼ਿੰਦਗੀ ਬਤੀਤ ਕਰਦਾ ਸਾਦੇ ਰੂਪ 'ਚ ਰਹਿ ਕੇ, ਉਹਨੂੰ ਕਹਿੰਦੇ ਅਮੀਰ ਬੰਦਾ। ਇਸ ਕਰਕੇ ਸਾਧ ਸੰਗਤ ਹੁਣ ਵਿਆਹਾਂ ਦੇ ਵਿੱਚ ਪਹਿਲੀਆਂ ਕੁੜੀਆਂ ਇੱਕ ਬੋਲੀ ਵੀ ਪਾਉਂਦੀਆਂ ਹੁੰਦੀਆਂ ਸੀ, ਪੱਕੇ ਘਰ ਵਿਆਹੀ ਬਾਬਲਾ ਵੀ ਕਿਤੇ ਲਿਪਣੇ ਨਾ ਪੈਣ ਬਨੇਰੇ। ਵੀ ਇਹੋ ਜਿਹੇ ਘਰ ਪੱਕੇ ਘਰ ਵਿਆਹ ਦੀ ਮੈਨੂੰ ਬਨੇਰੇ ਨਾ ਲਿਪਣੇ ਪੈਣ, ਕਿਉਂਕਿ ਪਹਿਲੇ ਆਪਣੇ ਕੱਚੇ ਘਰ ਹੁੰਦੇ ਸੀ।
ਮੀਂਹ ਦਾ ਵੀ ਡਰ, ਕਿਉਂਕਿ ਕੱਚੇ ਘਰ ਨੂੰ ਮੀਂਹ ਖੋਰਦਾ ਸੀ। ਪੁਰਾਣੀਆਂ ਪੱਲੀਆਂ, ਦਰੀਆਂ ਪੁਰਾਣੀਆਂ ਉਦੋਂ ਆਪਣੀਆਂ ਕੰਧਾਂ 'ਤੇ ਆਮ ਪਾਈਆਂ ਹੁੰਦੀਆਂ ਸੀ ਬੁੜੀਆਂ ਦੀਆਂ, ਵੀ ਕਿਤੇ ਆਪਣੀਆਂ ਕੰਧਾਂ ਨਾ ਖੁਰ ਜਾਣ, ਕਿਉਂਕਿ ਮਿੱਟੀ ਲਾਈ ਹੁੰਦੀ ਸੀ ਨਵੀਂ ਨਵੀਂ। ਫਿਰ ਪਰੋਲਾ ਲਿਆਉਣਾ, ਪਰੋਲਾ ਲਿਆ ਕੇ ਉਹਦੇ 'ਚ ਰੰਗ ਪਾਉਣਾ, ਰੰਗ ਪਾ ਕੇ ਫਿਰ ਸਾਰੇ ਘਰ 'ਤੇ ਫੇਰਨਾ। ਜਿਹੜੀਆਂ ਸੁਚੱਜੀਆਂ ਬੁੜੀਆਂ ਹੁੰਦੀਆਂ ਸੀ, ਬਹੁਤ ਸੋਹਣਾ ਪਰੋਲਾ ਫੇਰ ਕੇ ਫੁੱਲ ਬੂਟੇ ਵੀ ਵਾਹੁੰਦੀਆਂ ਸੀ। ਅੱਜ ਤਾਂ ਆਪਾਂ ਜਿਹੜੀਆਂ ਟਾਂਡਾਂ, ਜਿਹਨੂੰ ਟਾਂਡਾ ਰਸੋਈ ਦੇ ਵਿੱਚ ਕਹਿ ਦਿੰਦੇ ਹਾਂ, ਕੀ ਉਹ ਹੁੰਦੀ ਹੈ ਟਾਂਡ ਜਾਂ ਕਹਿ ਲਓ ਚਾਹੇ ਉਹਨੂੰ ਜਿਹਦੇ 'ਤੇ ਆਪਾਂ ਸਮਾਨ ਰੱਖ ਲੈਂਦੇ ਹਾਂ ਸਾਰਾ, ਉਹ ਨਾ ਬੁੜੀਆਂ ਦੀਆਂ ਬਣਾਈਆਂ ਹੁੰਦੀਆਂ ਸੀਗੀਆਂ ਮਿੱਟੀ ਦੀਆਂ, ਕੱਚੀ ਦੀਆਂ, ਵਿੱਚ ਤੀਲਾਂ ਕਾਨੇ ਪਾ ਕੇ ਜਾਂ ਬਾਂਸ ਦੀਆਂ ਤੀਲਾਂ ਪਾਉਂਦੀਆਂ ਹੁੰਦੀਆਂ ਸੀ ਵੀ ਡਿੱਗੇ ਨਾ, ਅਤੇ ਮਿੱਟੀ ਦੇ ਨਾਲ ਬਣਾਉਂਦੀਆਂ ਟਾਂਡ, ਜਿਹਨੂੰ ਟਾਂਡ ਕਹਿੰਦੇ, ਜਿਹਦੇ 'ਤੇ ਸਮਾਨ ਰੱਖਿਆ ਜਾਂਦਾ ਹੁੰਦਾ ਪੁਰਾਣਾ। ਬਹੁਤੀਆਂ ਪੇਟੀਆਂ ਨਹੀਂ ਸੀ ਹੁੰਦੀਆਂ, ਹਾਰੇ ਵੀ ਆਪਣੇ ਮਿੱਟੀ ਦੇ ਹੁੰਦੇ ਸੀ ਹਾਰੇ, ਜਿਹੜੇ ਨਾ ਬਣਾ ਕੇ ਉਹ 'ਚ ਇੱਕ ਪਾਸੇ ਮੱਕੀ ਦਾ ਆਟਾ, ਇੱਕ ਪਾਸੇ ਕਣਕ ਦਾ ਆਟਾ, ਉਹਨੂੰ ਹਾਰੇ ਕਹਿ ਦਿੰਦੇ ਸੀ। ਹਾਂ, ਫਿਰ ਗੁੜ ਰੱਖਣ ਵਾਲਾ ਸਮਾਨ ਹੁੰਦਾ, ਇੱਕ ਪੀਪਾ ਬਣਾਉਂਦੇ ਮਿੱਟੀ ਦਾ ਹੀ, ਉਹਦੇ ਵਿੱਚ ਗੁੜ ਪਿਆ ਹੁੰਦਾ ਸੀ, ਉੱਤੋਂ ਉਹਨੂੰ ਢਕਿਆ ਜਾਂਦਾ ਹੁੰਦਾ ਸੀ ਵੀ ਜੀਵ ਜੰਤੂ ਨਾ ਵਿੱਚ ਵੜੇ। ਪੇਟੀਆਂ ਰੱਖਣ ਨੂੰ ਬਹੁਤਾ ਥਾਂ ਨਹੀਂ ਸੀ ਹੁੰਦਾ, ਇੱਕ ਮਾਤਾ ਦਾ ਸੰਦੂਕ ਹੁੰਦਾ ਸੀ ਅਤੇ ਮੰਜੇ ਹੁੰਦੇ ਸੀ ਆਮ, ਕਿਤੇ ਬਾਹਰ ਕਢਿਆ ਦੇਣੇ ਜਾਂ ਕਿਤੇ ਆ, ਅਤੇ ਇੱਕ ਬਰਛੱਤੀ ਪਾਉਂਦੇ ਹੁੰਦੇ ਸੀ ਜ਼ਰੂਰ। ਉਹ ਬਰਛੱਤੀ ਦੇ ਉੱਤੇ ਵੀ ਆਪਣਾ ਆਮ ਸਮਾਨ ਜਿਹੜਾ ਘਰ ਦਾ ਕੋਈ ਵਰਤਣ ਵਾਲਾ, ਹਾੜੀ ਸਾਉਣੀ ਵਾਲਾ, ਉੱਤੇ ਰੱਖ ਦੇਣਾ ਟਾਂਡ 'ਤੇ, ਬਰਛੱਤੀ 'ਤੇ। ਇਹ ਕਹਿੰਦੇ ਹੁੰਦੇ ਸੀ ਸਾਧ ਸੰਗਤ। ਅਤੇ ਫਿਰ ਹਾਰੇ ਹੁੰਦੇ ਸੀ, ਹਾਰਿਆਂ ਦੇ ਵਿੱਚ ਦੂਜੇ ਹੁੰਦੇ ਸੀ ਕੀ ਉਹਦਾ ਆਪਣਾ ਦੁੱਧ ਤੱਤਾ ਧਰਿਆ ਹੁੰਦਾ ਸੀਗਾ। ਦੁੱਧ ਤੱਤਾ ਧਰ ਕੇ ਅਤੇ ਉਹਦੇ 'ਚ ਕਾੜ੍ਹਨੀ ਰੱਖ ਕੇ ਅਤੇ ਵਧੀਆ ਦੁੱਧ ਲਾਲ ਬਣਾਇਆ ਹੁੰਦਾ ਕਾੜ ਕਾੜ ਕੇ, ਅਤੇ ਸ਼ਾਮ ਨੂੰ ਹਰੇਕ ਬੰਦਾ ਉਹ ਪੀਂਦਾ ਸੀ। ਸ਼ਾਮ ਨੂੰ ਕਾੜ੍ਹਨੀ ਦਾ ਦੁੱਧ, ਕਾੜ੍ਹਨੀ ਦਾ ਦੁੱਧ ਪੀ ਕੇ ਕਿਸੇ ਨੇ ਬੋਰੀ ਚੱਕਣ ਚਲੇ ਜਾਣਾ, ਕਿਸੇ ਨੇ ਕੌਡੀ ਖੇਡਣ ਚਲੇ ਜਾਣਾ, ਕਿਸੇ ਨੇ ਘੋਲ ਦੇ ਖਾੜੇ ਬਣੇ ਹੁੰਦੇ ਸੀ ਪਿੰਡਾਂ ਦੇ ਵਿੱਚ, ਖਾੜੇ 'ਤੇ ਘੋਲ ਘੋਲਣ ਜਾਣਾ, ਅਤੇ ਕੋਈ ਲਾਸ ਖਿੱਚਦਾ ਹੁੰਦਾ ਸੀ, ਰੱਸੇ ਖਿੱਚਦੇ ਹੁੰਦੇ ਸੀ ਪਹਿਲੀਆਂ 'ਚ। ਅਤੇ ਅੱਜ ਤੁਸੀਂ ਉਸ ਜ਼ਮਾਨੇ ਦੇ ਨਾਲ ਜੋੜ ਕੇ ਦੇਖੋ, ਆਪਣੇ ਉਹ ਬੋਰੀਆਂ ਚੱਕਣ ਵਾਲਾ ਕਿੱਥੇ ਗਿਆ, ਉਹ ਘੋਲ ਜਿਹੜੇ ਘੁਲਦੇ ਹੁੰਦੇ ਸੀ ਉਹ ਘੋਲ ਕਿੱਥੇ ਗਏ, ਜਿਹੜੇ ਕੌਡੀ ਦੇ ਆਪਣੇ ਲੱਗਦੇ ਹੁੰਦੇ ਸੀਗੇ ਕਿੰਨੇ ਕਿੰਨੇ ਬੱਚੇ ਜਵਾਕ ਛੋਟੇ ਖੇਡੀ ਜਾਣਾ, ਉਹ ਕਿੱਥੇ ਚਲੇ ਗਏ। ਅਤੇ ਸਾਧ ਸੰਗਤ ਇਹ ਖੇਡਾਂ ਹੌਲੀ ਹੌਲੀ ਅਲੋਪ ਹੋ ਰਹੀਆਂ। ਜਿਹੜਾ ਪੰਜਾਬ ਆ ਨਾ, ਜਦੋਂ ਪੰਜਾਬ ਨੂੰ ਨੱਪਣਾ ਹੋਵੇ, ਦੱਬਣਾ ਹੋਵੇ, ਪੰਜਾਬ ਦਾ ਥੱਲਿਓਂ ਜੀਰੋ ਜੀਰੋ ਕਰਨਾ ਹੋਵੇ, ਉਦੋਂ ਫਿਰ ਇਹ ਜਿਹੀਆਂ ਬੋਲੀ ਮਰਦੀ ਹੈ, ਫਿਰ ਬੰਦੇ ਦੀਆਂ ਖੇਡਾਂ ਮਰਦੀਆਂ, ਸੱਭਿਆਚਾਰ ਮਰਦਾ। ਹੁਣ ਆਪਣਾ ਉਹ ਮੇਲਿਆਂ ਦੇ ਵਿੱਚ ਸੱਭਿਆਚਾਰ ਵੀ ਗਿਆ ਸਾਧ ਸੰਗਤ। ਆਪਣੇ ਆਮ ਮੇਲੇ ਲੱਗਦੇ ਨੇ ਸੀ, ਉਹਨਾਂ ਦੇ ਵਿੱਚ ਇੱਕ ਗਾਉਣ ਵਾਲੇ ਆਉਂਦੇ ਜਿਹੜੇ ਅੱਜ ਆ ਕਈਆਂ ਪਿੰਡਾਂ 'ਚ ਤਾਂ ਲੱਗਦੇ ਆ ਹੁਣ। ਉਹ ਤਿੰਨ ਜਣੇ ਹੁੰਦੇ ਸੀ ਅਤੇ ਇੱਕ ਨਗੋਜੇ ਵਜਾਉਂਦਾ ਹੁੰਦਾ, ਇੱਕ ਸਾਰੰਗੀ ਵਜਾਉਂਦਾ ਹੁੰਦਾ ਸੀ ਅਤੇ ਦੂਜੇ ਨੇ ਗਾਉਣ ਕਰਨਾ, ਅਤੇ ਲੋਕ ਦਾਲੇ ਦਾਲੇ ਬਹਿ ਜਾਂਦੇ ਸੀ, ਉਹ ਵਿੱਚ ਖੜ੍ਹ ਕੇ ਗਾਉਂਦੇ ਹੁੰਦੇ ਸੀ।
ਉਹ ਗਾਉਣ ਹੁੰਦੇ ਸੀ ਪਹਿਲੀਆਂ 'ਚ ਬਜ਼ੁਰਗਾਂ ਦੇ, ਅਤੇ ਬੜੇ ਹੀਰ ਦਾ, ਰਾਂਝੇ ਦਾ, ਸੱਸੀ ਪੁੰਨੂ, ਐ ਸਾਰੇ ਸੁਣਨੇ ਬਹਿ ਕੇ, ਬੜੇ ਨਾਲ ਦਾਰੂ ਦੂਰੂ ਪੀ ਜਾਣੀ ਥੋੜ੍ਹੀ ਬੈਠੇ ਬੈਠਿਆਂ ਨੇ। ਬੜੇ ਸੋਹਣੇ ਮਾਹੌਲ ਹੁੰਦੇ ਸੀ ਲੋਕਾਂ ਦੇ ਉਹ। ਹੁਣ ਤਾਂ ਉਦੋਂ ਬਾਅਦ ਤਾਂ ਫਿਰ ਅਖਾੜੇ ਲੱਗਣ ਲੱਗ ਗਏ ਸੀ ਨਾ, ਸਦੀਕ ਹੋਣਾਂ ਦੇ, ਮਾਣਕ ਹੋਣਾਂ ਦੇ। ਮਾਣਕ ਹੋਣਾਂ ਦੇ ਕੋਈ ਇਹ ਵੀ ਯੁੱਗ ਸੀ ਇੱਕ, ਜਿਹੜਾ ਮਾਣਕ ਹੋਣਾਂ ਦੇ ਅਤੇ ਸਦੀਕ ਹੋਣਾਂ ਦੇ, ਸੁਰਿੰਦਰ ਸ਼ਿੰਦੇ ਹੋਣਾਂ ਦੇ, ਚਮਕੀਲੇ ਦੇ ਅਤੇ ਦੀਦਾਰ ਸੰਧੂ ਦੇ, ਇਹ ਜਿਹੜੇ ਅਖਾੜੇ ਲੱਗਦੇ ਹੁੰਦੇ ਸੀ ਸਾਧ ਸੰਗਤ, ਉਹ ਸਮਾਂ ਕਿੰਨਾ ਚੰਗਾ ਹੁੰਦਾ ਸੀ। ਟਰਾਲੀਆਂ 'ਤੇ ਜਾਣਾ, ਟਰੈਕਟਰਾਂ 'ਤੇ ਜਾਣਾ, ਜੇ ਪਤਾ ਲੱਗੇ ਮੱਲੇ ਲੱਗਣਾ, ਰਸੂਲਪੁਰ ਲੱਗਣਾ, ਲੋਪੋ ਲੱਗਣਾ, ਚੱਕਰ ਲੱਗਣਾ, ਅਤੇ ਟਰਾਲੀਆਂ 'ਤੇ ਜਾਂਦੇ ਹੁੰਦੇ ਸੀ ਸੁਣਨ। ਮਾਣਕ ਦਾ ਅਖਾੜਾ, ਸਦੀਕ ਦਾ ਅਖਾੜਾ, ਛਿੰਦੇ ਦੇ ਅਖਾੜੇ ਵੀ ਬਹੁਤ ਲੱਗੇ ਆ। ਇਸ ਤਰ੍ਹਾਂ ਸਾਧ ਸੰਗ ਉਹ ਸਮੇਂ ਬਾਹਲੇ ਚੰਗੇ ਸੀ। ਨਾਲੇ ਸਾਰਾ ਉਦੋਂ ਚਾਰ ਕੁ ਹਜ਼ਾਰ ਰੁਪਈਆ, ਪੰਜ, ਚਾਰ, ਉਦੋਂ ਬਾਅਦ ਛੇ ਸੱਤ ਹੋ ਗਿਆ, ਐਂ ਹੌਲੀ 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 ਅੱਜ ਤਾਂ ਲੱਖਾਂ 'ਤੇ ਜਾ ਵੜੀਆਂ ਗੱਲਾਂ। ਨਾ ਕੋਈ ਉਹ ਗਾਉਣ ਸੁਣਾਉਂਦੇ ਆ, ਨਾ ਕੋਈ ਉਹ ਇਤਿਹਾਸ ਸੁਣਾਉਂਦੇ ਆ, ਨਾ ਉਹ ਆਪਣਾ ਸੱਭਿਆਚਾਰ ਹੁੰਦਾ ਜਿਹੜਾ ਉਹ ਆ ਕੇ ਡੰਮ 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 ਕਰਕੇ ਮੁੜ ਜਾਂਦੇ ਆ ਅਤੇ ਰੁਪਈਆ ਦੋ ਤਿੰਨ ਲੱਖ ਲੈ ਜਾਂਦੇ ਆ, ਚਾਰ ਲੱਖ। ਸਾਧ ਸੰਗਤ, ਇਹ ਸਮਾਂ ਬਾਹਲਾ ਗਲਤ ਆ ਗਿਆ। ਪੈਸੇ ਨੂੰ ਆਪਾਂ ਐਂ ਰੋਲਣ ਲੱਗ ਗਏ, ਰੋਲਣ ਮਿੱਟੀ ਵਾਂਗੂ ਸੁੱਟ ਦਿਓ ਬਸ, ਇਹ ਇਹ ਆਪਣਾ ਕੁਛ ਨਹੀਂ ਲੱਗਦਾ ਪੈਸਾ। ਅਤੇ ਜੇ ਕਿਸੇ ਗਰੀਬ ਦਾ, ਛੋਟੇ ਦਾ, ਲਾਗੀ ਦਾ ਟਾਈਮ ਆ ਜੇ ਵਿਆਹ ਦੇ ਵਿੱਚ ਦੇਣ ਦਾ, ਉੱਥੇ ਸਾਰੇ ਘਰ ਦੇ ਟੁੱਟ ਕੇ ਗਲ ਪੈ ਜਾਂਦੇ, ਇਹਨੂੰ ਗ- ਗਰੀਬ ਨੂੰ ਕਾਹਦੇ ਹੋਏ ਇੰਨੇ ਕਾਹਤੋਂ, ਕਿਉਂ ਇਹਨਾਂ ਨੂੰ ਪੁੱਠੇ ਗਝਾਈ ਜਾਂਦੇ ਆ, ਕਿਉਂ ਇਹਨਾਂ ਨੂੰ ਐਂ ਕਰੀ ਜਾਂਦੇ ਆ। ਇਹੋ ਜਿਹੀਆਂ ਗੱਲਾਂ ਕਰ ਕਰਕੇ ਲਾਗੀ ਥੱਲੇ ਲਾ ਕੇ ਰੱਖਦੇ ਹੁੰਦੇ ਸੀ ਲਾਗੀ ਨੂੰ। ਅਤੇ ਗਾਉਣ ਵਾਲਿਆਂ ਨੂੰ ਦੇਈ ਜਾਂਦੇ ਹੁਣ ਆਪਾਂ ਸੱਤ ਸੱਤ ਲੱਖ। ਹੁਣ ਆਉਂਦੇ ਆ ਜਿਹੜੇ ਡੀ ਜੇ ਵਾਲੇ, ਜਿਹਨੇ ਆਪਾਂ ਲਿਆਉਂਦੇ ਹਾਂ, ਸੱਭਿਆਚਾਰ ਜਿਹਨੂੰ ਕਹਿ ਦਿੰਦੇ ਹਾਂ, ਹੁਣ ਹੁਣ ਦੋ ਲੱਖ 'ਤੇ ਜਾ ਵੜਿਆ ਸੌਦਾ, ਦੋ ਢਾਈ ਲੱਖ ਦਾ ਵਿਆਹ ਦੇ ਵਿੱਚ। ਉਹ ਤਾਂ ਹੁਣ ਸਮਾਂ ਦਸ ਪੰਦਰਾਂ ਵਾਲਾ ਤਾਂ, ਵੀਹ ਵਾਲਾ ਤਾਂ ਗਿਆ, ਹੁਣ ਇਹ ਆ ਗਿਆ ਲੱਖ ਦੋ ਤਿੰਨ ਲੱਖ। ਕੀ ਦੱਸੋ ਮਾੜਾ ਵਿਆਹ ਕਰ ਲੂਗਾ? ਬਾਹਲੇ ਸੜੇ ਸਮੇਂ ਆਪਾਂ ਬਹੁਤ ਗਲਤ ਕਰ ਲਏ ਆਪ ਹੀ। ਜਿਹੜੇ ਚੰਗੇ ਗਾਉਣ ਵਾਲੇ ਸੀ ਉਹ ਤਾਂ ਆਪਾਂ ਦਿੱਤੇ ਠਾ, ਅਤੇ ਜਿਹੜੇ ਆਪਣੀਆਂ ਨਕਲਾਂ ਲਾਉਂਦੇ ਆ ਅਤੇ ਨੰਗੇ ਹੋ ਹੋ ਦਿਖਾਉਂਦੇ ਆ ਆਪਾਂ ਨੂੰ, ਉਹ ਆਪਾਂ ਲਾ ਲਾਉਣ ਲੱਗ ਗਏ ਆ। ਮੀਟ ਲਿਆਉਣ ਲੱਗ ਗਏ ਆ, ਸ਼ਰਾਬਾਂ ਲਿਆਉਣ ਲੱਗ ਗਏ ਆ, ਵਿਆਹ 'ਚ ਬੇੜਾ ਗਰਕ ਕਰਨ ਵਾਲਾ ਸੌਦਾ। ਸਾਧੂ ਸੰਤ ਤਾਂ ਛਡਾਉਂਦੇ ਆ ਵੀ ਇਹਨੂੰ ਘਰੋਂ ਕੱਢੋ ਅਤੇ ਤੁਹਾਡਾ ਘਰ ਅੱਗੇ ਤੁਰੇ, ਅਤੇ ਆਪਾਂ ਲਿਆ ਕੇ ਇਹ ਦਿਖਾਉਂਦੇ ਅਤੇ ਚਮਕਾਉਂਦੇ ਹਾਂ ਇਹਨਾਂ ਗੱਲਾਂ ਨੂੰ ਵੀ ਸਾਡਾ ਬੇੜਾ ਗਰਕ ਹੋਣ ਦਿਓ, ਕੋਈ ਗੱਲ ਨਹੀਂ ਮਹਾਰਾਜ, ਤੁਸੀਂ ਦੋ ਚਾਰ ਦਿਨ ਵਿਆਹ 'ਚ ਨਾ ਆਇਓ, ਅਸੀਂ ਤਾਂ ਆਪਦਾ ਬੇੜਾ ਗਰਕ ਕਰਨਾ ਹੀ ਕਰਨਾ ਹੈ। ਚੱਲ ਆ ਜਾਓ ਹੁਣ ਆਪਣਾ ਪਹਿਲੇ ਵਿਆਹਾਂ ਵਾਲੀਆਂ ਗੱਲਾਂ 'ਤੇ। ਪਹਿਲਾਂ ਬਜ਼ੁਰਗ ਦੇ ਕੱਚੇ ਘਰ ਹੁੰਦੇ ਸੀ ਸਾਧ ਸੰਗਤ, ਜੇ ਮੰਗਣਾ ਵਿਆਹ ਹੋਣਾ ਨਾ ਅਤੇ ਕੋਠਿਆਂ 'ਤੇ ਬਹਿ ਜਾਣਾ ਮੰਜੇ ਡਾਹ ਕੇ, ਸ਼ਾਮ ਨੂੰ ਹਨੇਰੇ ਹੁੰਦੇ ਉੱਥੋਂ ਉੱਠਦੇ ਹੁੰਦੇ ਸੀ, ਉੱਤੇ ਬੈਠਿਆਂ ਨੇ ਲਲਕਾਰੇ ਮਾਰੀ ਜਾਣੇ ਅਤੇ ਆਂਢੀਆਂ ਗੁਆਂਢੀਆਂ ਸਾਰਿਆਂ ਨੂੰ ਪਤਾ ਵੀ ਅੱਜ ਇਹਨਾਂ ਦਾ ਫੁੱਫੜ ਆਇਆ, ਅੱਜ ਆਹ ਇਹਨਾਂ ਦਾ ਮਾਮਾ ਬੋਲਦਾ, ਆਹ ਇਹਨਾਂ ਦਾ ਚਾਚਾ ਬੋਲਦਾ, ਆਹ ਫਲਾਨਾ ਪ੍ਰਾਹੁਣਾ ਬੋਲਦਾ। ਐਂ ਉਦੋਂ ਸਾਧ ਸੰਗਤ ਉੱਤੇ ਕੋਠਿਆਂ ਤੋਂ ਪਤਾ ਲੱਗ ਜਾਂਦਾ ਹੁੰਦਾ ਸੀ। ਅਤੇ ਜਿਹੜਾ ਬੰਦਾ ਹੁੰਦਾ ਸੀ ਸਾਊ, ਅਤੇ ਸਾਰਾ ਗੁਆਂਢ ਉਹਨੂੰ ਕਹਿੰਦਾ ਹੁੰਦਾ ਸੀ, ਇਹਦੇ ਵਰਗਾ ਤਾਂ ਦੁਨੀਆ 'ਤੇ ਬੰਦਾ ਨਹੀਂ ਜੰਮਣਾ। ਸਾਰਾ ਗੁਆਂਢ ਉਹਦੀ ਸਲਾਹੁਤਾ ਕਰਦਾ ਹੁੰਦਾ ਸੀ, ਕਿਉਂਕਿ ਕੋਠਿਆਂ 'ਤੇ ਬੈਠਿਆਂ ਨੂੰ ਪਤਾ ਲੱਗ ਜਾਂਦਾ ਹੁੰਦਾ ਸੀ ਵੀ ਫਲਾਨਿਆਂ ਦਾ ਫਲਾਨਾ ਪ੍ਰਾਹੁਣਾ ਕਿੱਥੋਂ ਵਾਲਾ, ਕਿੰਨਾ ਬੋਲਦਾ, ਕੀ ਗੱਲਾਂ ਕਰਦਾ। ਅਤੇ ਸਾਰਿਆਂ ਦਾ ਹੀ ਪਤਾ। ਅਤੇ ਕਿਸੇ ਨੇ ਕਹਿਣਾ, ਜਿਹੜਾ ਬੰਦਾ ਬੋਲਦਾ ਨਹੀਂ ਸੀ ਹੁੰਦਾ, ਪ੍ਰਾਹੁਣਾ ਧਰਾਉਣਾ ਜਾਂ ਹੋਰ, ਉਹਨੂੰ ਕਹਿਣਾ ਨਾ ਵੀ ਉਹਦਾ ਬੰਦਾ ਸਾਊ ਆ ਯਾਰ, ਨਾ ਉਹ ਕਿਸੇ ਨੂੰ ਚੰਗੀ ਕਹਿੰਦਾ, ਨਾ ਉਹ ਮਾੜੀ ਕਹਿੰਦਾ, ਬੈਠਾ ਦੇਖੀ ਜਾਂਦਾ। ਅਤੇ ਉੱਤੇ ਗੁੱਸੇ ਹੋ ਜਾਣਾ ਵਿਆਹਾਂ 'ਚ, ਐਂ ਗੁੱਸੇ ਕਿਉਂ? ਕਹਿਣਾ ਯਾਰ ਸਾਡੇ ਵਿਆਹ 'ਚ ਇਹਨੇ ਖੱਲਰ ਪਾਇਆ ਫਲਾਨੇ ਫੁੱਫੜ ਨੇ, ਆਪਾਂ ਅਗਾਂਹ ਨੂੰ ਵਿਆਹ ਨਹੀਂ ਸੱਦਣਾ। ਫਿਰ ਉਹਦੇ ਨਾਲ ਪੰਜ ਪੰਜ ਮਹੀਨੇ, ਚਾਰ ਚਾਰ ਮਹੀਨੇ ਗੁੱਸੇ ਰਹਿਣਾ, ਜਦੋਂ ਕੋਈ ਦਿਨ ਸੌਦਾ ਆ ਜਾਣਾ ਫਿਰ ਉਹਨੂੰ ਮਨਾ ਕੇ ਲਿਆਉਣਾ। ਹੁੰਦੀਆਂ ਸੀ ਨਾ ਇਹ ਗੱਲਾਂ ਆਪਣੀਆਂ ਆਮ, ਆਪਣੇ ਬਜ਼ੁਰਗ ਵੀ ਜਾਂਦੇ ਰਹੇ ਆ। ਭੂਆ ਫੁੱਫੜ ਉਹਨਾਂ ਨੇ ਵਿਆਹ 'ਚ ਨਹੀਂ ਆਉਣਾ, ਜਾ ਕੇ ਲੈ ਕੇ ਆਉਣੇ। ਨਾ ਭੂਆ ਆਓ ਫੁੱਫੜ ਜੀ ਆ ਜਾਓ ਤੁਸੀਂ, ਅਤੇ ਆਪਦੇ ਭੂਆ ਦੇ ਪੁੱਤਾਂ ਨੂੰ, ਭੂਆ ਦੀਆਂ ਕੁੜੀਆਂ ਨੂੰ ਨਾਲ ਐਂ ਲੈ ਕੇ ਆਉਣਾ ਵੀ ਆ ਜਾਓ ਤੁਸੀਂ, ਕਿਉਂਕਿ ਉਹ ਬੱਚੇ ਜਵਾਕ ਨਹੀਂ ਸੀ ਨਾਲ ਆਉਂਦੇ ਹੁੰਦੇ। ਇਹੋ ਜਿਹੀਆਂ ਗੱਲਾਂ ਹੁੰਦੀਆਂ ਸੀ ਪਹਿਲੇ ਵਿਆਹਾਂ 'ਚ। ਪ੍ਰਾਹੁਣੇ ਆ ਕੇ ਰੋਹਬ ਮਾਰਦੇ ਹੁੰਦੇ ਸੀ ਸਹੁਰਿਆਂ 'ਤੇ, ਮੈਂ ਤੁਹਾਡਾ ਪ੍ਰਾਹੁਣਾ ਮੈਂ। ਪਰ ਇਸ ਸਮੇਂ ਨੂੰ ਇਹ ਨਹੀਂ ਸੀ ਪਤਾ ਹੁੰਦਾ ਵੀ ਇਹ ਵੀ ਅਗਾਂਹ ਕਿਸੇ ਦੇ ਪ੍ਰਾਹੁਣੇ ਆ। ਜੇ ਤੂੰ ਅੱਜ ਇਹਨਾਂ ਨੂੰ ਦੁੱਖ ਦੇਣਾ, ਤੇਰਾ ਤੁਹਾਡਾ ਪ੍ਰਾਹੁਣਾ ਤੈਨੂੰ ਆ ਕੇ ਦੇਵੇ ਨਾ ਦੁੱਖ, ਫਿਰ ਤੈਨੂੰ ਪਤਾ ਲੱਗੇ ਵੀ ਕੀ ਹੁੰਦਾ ਪ੍ਰਾਹੁਣਿਆਂ ਦਾ ਦੁੱਖ। ਯਾਰ ਕੋਈ ਚੀਜ਼ ਖਾਣ ਪੀਣ ਨੂੰ ਨਹੀਂ ਹੁੰਦਾ ਬੰਦੇ ਦਾ, ਬੰਦੇ ਦੀ ਬੋਲ ਬਾਣੀ ਤੋਂ ਪਤਾ ਲੱਗਦਾ ਹੁੰਦਾ। ਜੇ ਕੋਈ ਨਰਮ ਬੰਦਾ, ਉਹਦਾ ਨਰਮੀ ਦਾ ਫਾਇਦਾ ਨਹੀਂ ਉਠਾਉਣਾ ਚਾਹੀਦਾ, ਫਾਇਦਾ ਉਠਾਉਂਦੇ ਹੁੰਦੇ ਸੀ ਲੋਕ। ਲੜਨਾ ਵੀ ਉੱਥੇ ਚੰਗਾ, ਜਿਹੜਾ ਬੜਬੋਲਾ ਬੰਦਾ ਉਹਦੇ ਘਰੇ ਕੋਈ ਲੜਦਾ ਵੀ ਨਹੀਂ ਸੀ, ਵੀ ਇਹਦਾ ਇਹ ਨਹੀਂ ਪਤਾ ਵੀ ਇਹ ਆਪਾਂ ਨੂੰ ਕੀ ਬੋਲ ਦੇਵੇ, ਕੀ ਕਹਿ ਦੇਵੇ। ਡਰਦੇ ਸੀ ਇੱਕ ਦੂਜੇ ਤੋਂ। ਉਹ ਸਮਾਂ ਐਂ ਹੁੰਦਾ ਸੀ ਸਾਧ ਸੰਗਤ, ਬਰਾਤ ਜਾਣੀ ਸਿਆਣੇ ਸਿਆਣੇ ਬੁੜਿਆਂ ਦੀਆਂ। ਹੁਣ ਬਰਾਤ ਜਾਂਦੀ ਆ ਨੌਜਵਾਨਾਂ ਦੀ ਅਤੇ ਜਵਾਕ ਹੁੰਦੇ ਆ ਵਿੱਚ ਫਟਿਆਂ ਵਾਲੇ ਅਤੇ ਪਾਉਂਦੇ ਆ ਖੁੱਲ੍ਹਦਰੂ, ਨੱਚਦੇ ਆ, ਫਿਰ ਉੱਤੇ ਚੜ੍ਹਦੇ ਆ ਸਟੇਜ ਦੇ, ਉਹ ਰੋਕਦੇ ਆ ਵਿਚਾਰੇ, ਫਿਰ ਗਲਾਸੋ ਗਲਾਸੀ ਹੋ ਜਾਂਦੇ ਆ। ਫਿਰ ਉਹ ਗਾਉਣ ਵਾਲੀਆਂ ਜਿਹੜੀਆਂ ਕੁੜੀਆਂ ਨਾਲ ਆਈਆਂ ਹੁੰਦੀਆਂ ਉਹਨਾਂ ਦੇ ਗਲਾਸ ਮਾਰਦੇ ਆ, ਕਿਤੇ ਉਹਨਾਂ ਦੇ ਲੀੜੇ ਫੜਦੇ ਆ, ਕਿਤੇ ਉਹਨਾਂ ਨੂੰ ਮੋਬਾਇਲ ਦੇ ਨੰਬਰ ਦਿੰਦੇ ਆ, ਕਿਤੇ ਉਹਦੇ ਨਾਲ ਨੱਚਣ ਨੂੰ ਫਿਰਦੇ ਆ। ਇਹੋ ਜਿਹੀਆਂ ਗੱਲਾਂ। ਕੀ ਹੋ ਗਿਆ ਯਾਰ ਜੇ ਆਪਾਂ ਨੂੰ ਕਿਸੇ ਨੇ ਸੱਦ ਲਿਆ ਅਤੇ ਆਪਾਂ ਯਾਰ ਉਹਦੇ ਘਰੇ ਜਾ ਕੇ ਖੱਲਰ ਤਾਂ ਨਹੀਂ ਪਾਉਣਾ, ਉਹਦੇ ਵਿਆਹ ਨੂੰ ਚਾਰ ਚੰਨ ਲਾਓ ਯਾਰ, ਬੈਠੋ ਸੋਹਣ ਸੋਹਣੀਆਂ ਗੱਲਾਂ ਕਰੋ। ਅੱਜ ਦਾ ਸਮਾਂ ਇਹ ਹੈ। ਪਹਿਲੇ ਜਿਹੜੇ ਬਜ਼ੁਰਗ ਹੁੰਦੇ ਸੀ ਬਹੁਤ ਵਧੀਆ, ਧਰਮਸ਼ਾਲਾ ਦੇ ਵਿੱਚ ਬਹਿ ਜਾਣਾ ਜਾ ਕੇ, ਮੰਜੇ ਇਕੱਠੇ ਕਰ ਦੇਣੇ, ਜਿੱਥੇ ਜੰਨ ਆਉਣੀ ਪਾਣੀ ਰੱਖਿਆ ਹੋਣਾ, ਤੌੜੇ ਭਰ ਕੇ ਮੰਜੇ ਡਾਏ ਹੋਣੇ, ਗਰਮੀ ਹੁੰਦੀ ਪੱਖੇ ਪੱਖੀਆਂ ਰੱਖੇ ਹੋਣੇ ਅਤੇ ਉੱਥੇ ਉਹਨਾਂ ਨੇ ਆਪਦੇ ਬੈਠੇ ਨੇ ਗੱਲਾਂ ਬਾਤਾਂ ਕਰੀ ਜਾਣੀਆਂ। ਆਨੰਦ ਕਾਰਜ ਲੈ ਜਾਣੇ ਆ, ਘਰੇ ਆਨੰਦ ਕਾਰਜ ਹੁੰਦੇ ਸੀ। ਮਹਾਰਾਜ ਆਪਾਂ ਘਰੇ ਲੈ ਕੇ ਆਉਂਦੇ ਹੁੰਦੇ ਸੀ ਅਤੇ ਨੌਜਵਾਨ ਆਪਣੇ ਬੱਚੇ ਹੀ ਅਤੇ ਜਿਹੜੇ ਮੁੰਡੇ ਚਾਰ ਜੁੜ ਕੇ ਫਿਰ ਉਹ ਜੰਨ ਦੀ ਬਰਾਤ ਦੀ ਸੇਵਾ ਕਰਦੇ ਹੁੰਦੇ ਸੀ ਅਤੇ ਲੈ ਕੇ ਆਉਣੇ ਸੱਦ ਕੇ। ਅਤੇ ਆਪ ਦੀ ਸ਼ਰਾਬ ਹੁੰਦੀ ਸੀ ਜਾਨੀਆਂ ਦੀ, ਆਪ ਦੀ ਸ਼ਰਾਬ ਉਹਨਾਂ ਨੇ ਫਿਰ ਉੱਥੇ ਬਹਿ ਕੇ ਪੀਣੀ, ਪੀ ਕੇ ਅਤੇ ਚੱਲ ਆਪਦਾ ਫਿਰ ਨੱਚਦੇ ਆਉਣਾ। ਜਿੱਥੇ ਸੱਥ ਆ ਜਾਣੀ ਜਾਂ ਬੁੜੀਆਂ ਚਾਰ ਖੜ੍ਹੀਆਂ ਹੋਣੀਆਂ, ਉੱਥੇ ਖੜ੍ਹ ਕੇ ਜੰਨ ਨੇ ਨੱਚਣ ਲੱਗ ਜਾਣਾ, ਲੋਕਾਂ ਨੇ ਦੇਖਣਾ। ਬੜਾ ਚਾਅ ਹੁੰਦਾ ਸੀ ਵੀ ਆਉਂਦੇ ਆ ਬਰਾਤ ਵਾਲੇ, ਰੋਟੀ ਖਾਣ, ਨੱਚਦੇ ਆਉਣਗੇ ਹੁਣ। ਬੁਰਾ ਭਲਾ ਨਹੀਂ ਸੀ ਕਹਿੰਦੇ। ਹੁਣ ਤਾਂ ਪਤਾ ਨਹੀਂ ਕੀ ਕੀ ਬੋਲਣਗੇ, ਫੁਕਰਾ, ਇਹ ਫਲਾਨਾ, ਇਹ ਢੀਂਗੜਾ, ਹੁਣ ਫੁਕਰਾ ਹੀ ਦੱਸਦੇ ਆ। ਪਰ ਉਦੋਂ ਨਹੀਂ, ਉਦੋਂ ਚਾਅ ਹੀ ਇੰਨਾ ਹੁੰਦਾ ਸੀ ਬੰਦੇ ਨੂੰ, ਨੱਚਣ ਟੱਪਣ ਦਾ ਚਾਅ ਹੀ ਵਿਆਹ 'ਚ ਆਉਂਦਾ ਸੀ। ਬਰਾਤ ਚੱਲਾਂਗੇ, ਭੰਗੜਾ ਭੁੰਗੜਾ ਪਾਵਾਂਗੇ, ਐਂ ਹੁੰਦਾ ਸੀ ਸਾਧ ਸੰਗਤ ਪਹਿਲੀਆਂ 'ਚ। ਬਜ਼ੁਰਗਾਂ ਨੇ ਗੱਡਿਆਂ 'ਤੇ ਆਉਣਾ, ਪੱਟੀਆਂ ਹੁੰਦੀਆਂ ਪਹਿਲਾਂ ਪੱਟੀਆਂ। ਆਮ ਤਾਂ ਹੁਣ ਵਾਲੇ ਬੱਚਿਆਂ ਨੂੰ ਪੱਟੀਆਂ ਹੀ ਨਹੀਂ ਪਤਾ ਵੀ ਪੱਟੀ ਹੁੰਦੀ ਕੀ ਹੈ। ਗੱਡੇ ਨੂੰ ਪੱਟੀਆਂ ਲਾ ਲੈਣੀਆਂ, ਚਾਹੇ ਰੇਹੜੀ ਹੁੰਦੀ ਸੀ ਦੋ ਟਾਇਰਾਂ ਵਾਲੀ, ਰਬੜ ਦੇ ਟਾਇਰਾਂ ਵਾਲੀ, ਉਹਦੇ 'ਤੇ ਪਰਿਵਾਰ ਨੂੰ ਬਹਾ ਲੈਣਾ ਅਤੇ ਲੈ ਕੇ ਆਉਣਾ ਗੱਡੇ 'ਤੇ ਨਾਨਕ ਛੱਕ। ਚਾਹੇ ਊਂ ਵੀ ਆਉਣਾ ਤਾਂ ਵੀ ਗੱਡੇ 'ਤੇ ਆਉਂਦੇ ਹੁੰਦੇ ਸੀ, ਕਿਉਂਕਿ ਉਦੋਂ ਰਾਹ ਹੁੰਦੇ ਸੀ ਤੁਰ ਕੇ ਅਤੇ ਬਲਦਾਂ ਨੇ ਵਿਚਾਰਿਆਂ ਨੇ ਗੱਡਾ ਹੱਕੀ ਆਉਣਾ। ਪਿੰਡ ਇੱਥੇ ਇੱਕ ਬੰਦਾ ਛੱਡਿਆ ਹੁੰਦਾ ਸੀ ਆਪਣਾ ਸੀਰੀ, ਵੀ ਤੂੰ ਭਾਈ ਇਹਨਾਂ ਨੂੰ ਸਾਰਿਆਂ ਨੂੰ ਪੱਠੇ ਤੂੰ ਪਾਉਣੇ ਆ। ਜਾਂ ਘੋੜੀਆਂ ਲੈ ਕੇ ਆਉਣੀਆਂ, ਬੋਤੇ ਲੈ ਕੇ ਆਉਣੇ। ਉਦੋਂ ਬੋਤਿਆਂ ਦੀਆਂ ਦੌੜਾਂ ਲਵਾਉਂਦੇ ਹੁੰਦੇ ਸੀ ਆਪਣੇ ਆਪਣੇ ਜਿਹੜੇ ਬਜ਼ੁਰਗ ਸੀ ਨਾ, ਬੜੇ ਸ਼ੌਕੀਨ ਹੁੰਦੇ ਸੀ। ਲਾਟੀਆਂ ਪਾ ਕੇ, ਫੁੱਲ ਬੰਨ੍ਹ ਕੇ ਬੋਤੇ ਦੇ ਨੱਕ ਨੂੰ, ਮੁਹਾਰ ਵਧੀਆ ਨਵੀਂ ਪਾ ਕੇ, ਉੱਤੇ ਕਾਠੀ ਰੱਖ ਕੇ ਅਤੇ ਉੱਤੇ ਘੋੜਾ ਆਪਣਾ ਫਿਰ ਬੋਤਾ ਭਜਾਉਣਾ ਪਿੰਡ 'ਚੋਂ। ਫਿਰ ਇੱਕ ਲੜਕਰੇ ਦੋ ਦੋ ਪੈਗ ਲਾ ਕੇ ਕਹਿਣਾ, ਮੇਰਾ ਬੋਤਾ ਟੱਪ ਜੂ ਘੀਰੇ, ਸਿੱਟ ਦੂ ਪਿੰਡ ਨੂੰ, ਟੱਪ ਜੂ ਮੇਰਾ ਘੀਰਾ ਪਿੰਡ ਨੂੰ, ਆਪਣਾ ਮੇਰਾ ਬੋਤਾ ਟੱਪ ਜੂ ਉਹ ਪਿੰਡ ਨੂੰ, ਸੂਆ ਟਪਾ ਦੂੰ ਮੈਂ, ਕਿੱਥੇ ਫਿਰਦਾ। ਇਹੋ ਜਿਹੀਆਂ ਆਪਣੇ ਬਜ਼ੁਰਗ ਸੀ ਜਿਹੜੇ ਫੌਰਾਂ ਮਾਰਦੇ ਹੁੰਦੇ ਸੀ ਬੋਤੇ ਭਜਾਉਣੇ। ਆਮ ਕਹਿੰਦਾ ਸਾਡੇ ਬਾਪੂ ਨਹੀਂ ਦੱਸਦੇ ਹੁੰਦੇ ਸੀ, ਕਹਿੰਦੇ ਮੇਰੀ ਬਰਾਤ ਗਈ ਸੀ, ਘੁੱਕੇ ਹੋਣੀ ਬੋਤੇ ਲੈ ਕੇ ਗਏ ਸੀ ਅਤੇ ਪਿੰਡ ਦੇ ਦੁਆਲੇ ਗੇੜੇ ਹੀ ਕੱਢਦੇ ਫਿਰਨ, ਦਾਰੂ ਪੀ ਕੇ ਗੇੜੇ ਹੀ ਬੋਤੇ ਨਾਲ ਗੀਰੇ ਟਪਾਉਂਦੇ ਆ ਕਿ ਗੀਰੇ ਟਪਾ ਦੇਣੇ ਆ। ਬੁੜੀਆਂ ਨੇ ਖੜ੍ਹੀਆਂ ਨੇ ਵੀ ਮੇ ਸਾਡਾ ਗੀਰਾ ਨਾ ਢਾਹ ਜਿਓ, ਵੀ ਸਾਡਾ ਐਂ ਨਾ ਕਰ ਜਿਓ, ਉਹ ਸਾਡੀਆਂ ਪਾਥੀਆਂ ਨਾ। ਉਹਨਾਂ ਨੇ ਗੀਰਿਆਂ 'ਚ ਲਈ ਫਿਰਨੇ ਬੋਤੇ, ਟਪਾਉਂਦੇ ਆ ਗੀਰਾ ਅਸੀਂ। ਇਹੋ ਜਿਹੀਆਂ ਗੱਲਾਂ ਦੇ ਜੇ ਬਰਾਤ ਨੂੰ ਲੈ ਕੇ ਜਾਂਦੇ ਸੀ, ਹੱਦ 'ਤੇ ਜਿਹੜੀ ਹੱਦ ਹੁੰਦੀ ਸੀ ਨਾ ਆਪਣੀ ਪਿੰਡ ਦੀ, ਉੱਥੇ ਆ ਕੇ ਲੋਕਾਂ ਨੇ ਖੜ੍ਹਨਾ ਵੀ ਇੱਧਰੋਂ ਬਰਾਤ ਆਊਗੀ, ਮੂਹਰੇ ਜਾ ਕੇ ਉਹਨੂੰ ਪਾਣੀ ਧਾਣੀ ਪਿਆਉਣਾ, ਗੱਲਾਂ ਬਾਤਾਂ ਕਰਕੇ ਉੱਥੇ ਮਿਲਣੀ ਕਰਕੇ ਆ ਕੇ ਅਤੇ ਬਰਾਤ ਦੇ ਵਿੱਚ ਨਾਈ ਨੇ, ਰਾਜੇ ਨੇ, ਲਾਗੀ ਨੇ ਅਤੇ ਬਰਾਤ ਨੂੰ ਧਰਮਸ਼ਾਲਾ ਦੇ ਵਿੱਚ ਲੈ ਜਾਣਾ। ਉੱਥੇ ਫਿਰ ਚਾਹ ਪਾਣੀ ਜਾਂਦਾ ਸੀ ਵਿਆਹ ਵਾਲੇ ਘਰੋਂ, ਲੱਡੂ, ਪਕੌੜੀਆਂ, ਇਹ ਚੀਜ਼ਾਂ ਹੁੰਦੀਆਂ। ਗੁਲਾਬ ਜਾਮਣ ਨਹੀਂ ਸੀ ਹੁੰਦੀ, ਜਲੇਬੀ ਵੀ ਕੀ ਕਹਿਣਾ ਕਿਸੇ ਦੇ ਘਰੇ ਨਹੀਂ, ਆਮ ਤਾਂ ਲੱਡੂ ਹੀ ਹੁੰਦੇ ਸੀ।
ਪਕਾ ਲੈਣੇ, ਉਹ ਸ਼ਾਮ ਨੂੰ ਰੋਟੀ ਖਾਣ ਜਾਣਾ, ਦੋ ਦੋ ਦਿਨ ਜੰਨ ਰਹਿੰਦੀ ਹੁੰਦੀ ਸੀ, ਦੋ ਦੋ ਰਾਤਾਂ। ਕੜਾਹੇ ਦੇ ਵਿੱਚ ਪਾਣੀ ਉਬਲ ਜਾਣਾ ਤੱਤਾ ਜੇ ਸਿਆਲ ਦਾ ਮਹੀਨਾ, ਆਮ ਤਾਂ ਵਿਆਹ ਗਰਮੀ 'ਚ ਹੀ ਹੁੰਦੇ ਹੁੰਦੇ ਸੀ। ਪਹਿਲੇ ਬਜ਼ੁਰਗਾਂ ਵੇਲੇ ਜਿਹੜੇ ਵਿਆਹ ਹੁੰਦੇ ਸੀ ਨਾ, ਉਹ ਹਾੜ੍ਹ ਦੇ ਹੀ ਧਰੇ ਹੁੰਦੇ ਸੀ। ਐਂ ਸਾਧ ਸੰਗਤ ਵਿਸਾਖ ਦੇ ਜੇਠ 'ਚ ਨਹੀਂ ਸੀ ਧਰਦੇ, ਕਿਉਂਕਿ ਉਦੋਂ ਦਾਣੇ ਕੱਢਦੇ ਹੁੰਦੇ ਸੀ। ਉਹਨਾਂ ਬਜ਼ੁਰਗਾਂ ਦੀਆਂ ਕੀਸ ਕੀ ਤੁਹਾਨੂੰ ਸਿਫਤਾਂ ਦੱਸੀਏ, ਸਿਫਤਾਂ ਉਹਨਾਂ ਦੀਆਂ ਕਰਨ ਵਾਲੀਆਂ ਹੈ। ਛੇ ਛੇ ਫੁੱਟ, ਸੱਤ ਸੱਤ ਫੁੱਟ ਦੇ ਕੱਦ ਹੁੰਦੇ ਸੀ ਬੁੜ੍ਹਾਂ ਦੇ। ਜਦੋਂ ਤੁਰਲਾ ਛੱਡਦੇ ਸੀ ਨਾ ਜਾ ਕੇ ਬਰਾਤ ਜਾਣ ਲੱਗੇ, ਅਤੇ ਨੀਵਾਂ ਚੱਕਦੇ ਚਾਦਰਾ ਪਾ ਕੇ ਅਤੇ ਕੱਢਵੀਂ ਜੁੱਤੀ ਨੋਕ ਵਾਲੀ ਤੁਰਦੇ ਸੀ ਅਤੇ ਪਤਾ ਲੱਗਦਾ ਸੀ ਵੀ ਜਾਂਦਾ ਬਜ਼ੁਰਗ। ਚਾਅ ਦੇ ਨਾਲ ਨੌਹਾਂ ਨੇ ਆਪਦੇ ਸਹੁਰੇ ਨੂੰ ਘੱਲਣਾ, ਬਾਪੂ ਜੀ ਤੁਸੀਂ ਜਾਓ। ਇੰਨੀ ਕਦਰ ਹੁੰਦੀ ਸੀ ਬਜ਼ੁਰਗਾਂ ਦੀ ਘਰਾਂ ਦੇ ਵਿੱਚ, ਬਹੁਤ ਕਦਰ ਹੁੰਦੀ ਸੀ। ਸਾਰਾ ਟੱਬਰ ਬਜ਼ੁਰਗਾਂ ਨੂੰ ਲੋਚਦਾ ਹੁੰਦਾ ਵੀ ਕਦੋਂ ਘਰੇ ਆਉਣ, ਜੇ ਸੱਦ ਕੇ ਲਿਆਉਣਾ ਸੱਤ ਸੱਤ, ਬਾਪੂ ਜੀ ਘਰੇ ਆ ਜਾਓ। ਅਤੇ ਬੁੜਿਆਂ ਦੇ ਵਿੱਚ ਵੀ ਇੰਨੀ ਲਿਆਕਤ ਹੁੰਦੀ ਸੀ, ਘੁੰਡ ਕੱਢ ਕੇ ਨਹੁੰ ਨੇ ਰੱਖਣਾ ਅਤੇ ਬੁੜੇ ਨੇ ਵੀ ਭਾਈ ਤੋਂ ਬਿਨਾਂ ਨਹੀਂ ਬੋਲਣਾ, ਪੁੱਤ, ਬੇਟਾ, ਭਾਈ। ਬਹੁਤ ਜਾ ਕੇ ਸ਼ਰਮੀਲੇ ਟੱਬਰ, ਸਿਰ 'ਤੇ ਕੁੜੀ ਸਿਰ 'ਤੇ ਢੱਕ ਕੇ ਰੱਖਦੀ, ਚੁੰਨੀ ਲਾਹੁੰਦੀ ਨਹੀਂ ਸੀ ਸਿਰ ਤੋਂ, ਅਤੇ ਨੂੰਹ ਨੇ ਤਾਂ ਲਾਹੁਣੀ ਹੀ ਕੀ ਆ। ਇਹੋ ਜਿਹੇ ਕੰਮ ਹੁੰਦੇ ਸੀ। ਔ ਚੰਗੀ ਜੇ ਦੇਖਣ ਜਾਣਾ ਨਾ ਧੀ ਨੂੰ, ਨਾਲ ਜੇ ਸਹੁਰੇ ਨੇ ਜਾਣਾ ਵੀ ਉਹਨੇ ਕਹਿਣਾ ਜੇ ਤਕੜੀ ਕੁੜੀ, ਕਈ ਵਾਰ ਹੁੰਦੜ ਹੇਲ ਕੁੜੀਆਂ, ਹੁਣ ਅੱਜ ਕੱਲ੍ਹ ਤਾਂ ਭਾਰੀ ਨੂੰ ਕਹਿੰਦੇ ਨਾ ਵੀ ਇਹ ਤਾਂ ਭਾਰੀ ਆ। ਉਦੋਂ ਉਹਨਾਂ ਨੇ ਕਹਿਣਾ ਨਾ ਨਾ ਯਾਰ, ਜੇ ਕੁੜੀ ਹੁੰਦੜ ਹੇਲ ਹੋਊ ਆਪਣੇ ਘਰੇ ਯਾਰ ਕੰਮ ਕਰੂ ਪੂਰਾ ਵੱਧ ਉਨਾ ਹੀ। ਧੀ ਪੁੱਤ ਵੀ ਜਵਾਨ ਭਾਲਦੇ ਹੁੰਦੇ ਸੀ ਬਜ਼ੁਰਗ, ਅਤੇ ਸੀ ਵੀ ਜਵਾਨ ਹੀ ਹੁੰਦੇ। ਆਪਣੀਆਂ ਮਾਸੀਆਂ, ਭੂਆ, ਫੁੱਫੀਆਂ ਦੇਖ ਲਓ, ਪਿੱਛੇ ਨਿਗਾਹ ਮਾਰ ਕੇ ਦੇਖ ਲਓ ਪੰਜਾਹ ਸਾਲ, ਕਿੱਡੇ ਕਿੱਡੇ ਕੱਦ, ਕਿੰਨੀਆਂ ਕਿੰਨੀਆਂ ਨਰੋਈਆਂ ਬੁੜੀਆਂ ਹੁੰਦੀਆਂ ਸੀ, ਜਿਨ੍ਹਾਂ ਨੇ ਛੇ ਛੇ ਸੱਤ ਸੱਤ ਜਵਾਕ ਜੰਮਣੇ ਹੁੰਦੇ ਸੀ। ਹੁਣ ਤਾਂ ਇੱਕ ਜਵਾਕ ਜੰਮਿਆ ਯਾਰ ਉਹੀ ਬੁਰਾ ਹਾਲ ਹੋਇਆ ਪਿਆ ਉਹਦਾ, ਅੱਠ ਨੌ ਜਵਾਕ, ਦਸ ਦਸ ਵੀ ਰਹੇ ਆ ਕਈਆਂ ਦੇ, ਨਾ ਪਾਲਣੇ ਨਾ ਰੋਟੀ ਟੁੱਕ ਲਾਹੁਣਾ। ਦੇਖ ਲਓ ਕੀ ਕਹਿਣਾ, ਜੇ ਨਾ ਬੱਚਾ ਹੋਏ ਤੋਂ ਮਹੀਨਾ ਡੇਢ ਕੁ ਮਹੀਨਾ ਬਸ, ਉਹਦੇ ਬਾਅਦ ਉਦੋਂ ਹੀ ਕੰਮ 'ਤੇ ਲੱਗ ਜਾਣਾ ਬੁੜੀ ਨੇ। ਗੋਹਾ ਸੁੱਟਣਾ, ਹੋਰ ਪਸ਼ੂ ਪਿਆਉਣੇ, ਪੱਠੇ ਪਾਉਣੇ, ਰੋਟੀ ਲੈ ਕੇ ਜਾਣਾ, ਲਾਹੁਣੀ, ਇਹੋ ਜਿਹਾ ਕੰਮ ਬਹੁਤ। ਯਾਰ ਬੁੜੀ ਤਾਂ ਕਿਸੇ ਟਾਈਮ ਬਾਈ ਸਾਰਿਆਂ ਨਾਲੋਂ ਵੱਧ ਬੁੜੀ 'ਤੇ ਕੰਮ ਹੁੰਦਾ ਸੀ, ਕਿਉਂਕਿ ਰਾਤ ਨੂੰ ਜਦੋਂ ਪੈਣਾ ਨਾ, ਉਦੋਂ ਸਾਰਿਆਂ ਤੋਂ ਮਗਰੋਂ ਪੈਣਾ ਭਾਂਡੇ ਸਾਂਭ ਕੇ, ਅਤੇ ਉੱਠਣਾ ਵੀ ਸਾਰਿਆਂ ਤੋਂ ਪਹਿਲਾਂ ਪੈਂਦਾ ਸੀ। ਉਹਨੇ ਚਾਹ ਕਰਕੇ ਅਤੇ ਸਾਰੇ ਕੰਮ ਵਾਲਿਆਂ ਨੂੰ ਤੋਰਨਾ ਹੁੰਦਾ ਸੀ। ਬੁੜੀ ਦੇ ਸਿਰ 'ਤੇ ਹੁੰਦਾ ਸੀ ਵੱਡਾ ਮਨਾਸਰ।
ਵੀ ਜੇ ਇਹ ਸ਼ਾਮ ਨੂੰ ਰੋਟੀ ਖਵਾ ਕੇ ਪਊ, ਭਾਂਡੇ ਸਾਂਭ ਕੇ ਪਊ, ਸੁਬਾਹ ਉੱਠੂਗੀ ਅਤੇ ਚਾਹ ਕਰਕੇ ਸਾਰਿਆਂ ਨੂੰ ਕੰਮ 'ਤੇ ਅੱਡੋ ਅੱਡ ਤੋਰੂ ਵੀ ਜਾਓ ਪੁੱਤ ਉਹਨਾਂ ਦੀ ਹਾੜੀ ਵੱਢੋ, ਕੋਈ ਹੋਰ ਕਪਾਹ ਗੁੱਡੋ, ਮੱਕੀ ਗੁੱਡੋ, ਜਾਓ। ਅਤੇ ਜਿਹੜਾ ਹਾਲੀ ਹੁੰਦਾ ਸੀ ਉਹਨੂੰ ਹਾਲੀ ਨੂੰ ਤੋਰਨਾ, ਪ ਬਲਦਾਂ ਨੂੰ ਪਾਣਾ ਪਿਆਉਣਾ ਜੌਂ ਜੂੰ ਪਾ ਕੇ ਅਤੇ ਬੰਦੇ ਨੂੰ ਚਾਹ ਪਾਣੀ ਕਰਕੇ ਦੇ ਦੇਣਾ। ਚੱਲ ਅਤੇ ਕਹਿਣਾ ਜਾਓ ਹਲ ਲੈ ਕੇ। ਫਿਰ ਟੱਲੀਆਂ ਖੜਕਦੀਆਂ ਜਾਣੀਆਂ, ਟੱਲੀਆਂ ਰਾਹਾਂ 'ਚ ਵੀ ਆਉਂਦੇ ਆ ਬਲਦ, ਆਉਂਦੇ ਆ ਹਾਲੀ। ਅਤੇ ਜਦੋਂ ਬਾਰਾਂ ਇੱਕ ਵੱਜ ਜਾਣਾ ਅਤੇ ਟਣ ਟਣ ਪਿੰਡ ਨੂੰ ਖੜਕਦੀਆਂ ਆਉਂਦੀਆਂ ਸੀ। ਐਂ ਹੁੰਦਾ ਸਾਧ ਸੰਗਤ। ਇਸ ਕਰਕੇ ਉਦੋਂ ਬਹੁਤ ਕਦਰ ਬਜ਼ੁਰਗਾਂ ਦੀ ਸੀ, ਬਹੁਤ ਕਦਰ ਪਸ਼ੂਆਂ ਦੀ ਸੀ। ਹਰੇਕ ਦੇ ਘਰੇ ਦੇਸੀ ਇੱਕ ਜਾਂ ਦੋ ਗਾਈਆਂ ਹੁੰਦੀਆਂ ਸੀ। ਇੱਕ ਬੰਦਾ ਲਾਜ਼ਮੀ ਮਾਲ ਚਾਰਦਾ ਹੁੰਦਾ ਸੀ, ਲਾਜ਼ਮੀ। ਇੰਨੇ ਪਸ਼ੂਆਂ ਨੂੰ ਪੱਠੇ ਪਾਉਣੇ ਵੀ ਔਖੇ ਹੁੰਦੇ ਸੀ। ਜਦੋਂ ਚਾਰ ਕੇ ਲਿਆਉਣਾ, ਚਾਰ ਵਜੇ ਆ ਕੇ ਬੰਨ੍ਹ ਦੇਣੇ ਘਰੇ। ਲਵੇਰੇ ਲਵੂਰੇ ਹੁੰਦੇ ਉਹਨਾਂ ਨੂੰ ਪੱਠੇ ਪਾ ਦੇਣੇ, ਦੂਜਿਆਂ ਨੂੰ ਬੰਨ੍ਹ ਦੇਣਾ ਉਵੇਂ ਬਸ। ਸਵੇਰੇ ਖੋਲ੍ਹ ਕੇ ਫੇਰ ਲੈ ਜਾਣੇ। ਐਂ ਚੱਲਦਾ ਸੀ ਕੰਮ। ਜਦੋਂ ਉਦੋਂ ਬਜ਼ੁਰਗਾਂ ਕੋਲ ਇੰਨੇ ਪਸ਼ੂ ਹੁੰਦੇ ਸੀ, ਅੱਜ ਹੁਣ ਤਾਂ ਪੱਠੇ ਨਾ ਵੱਢਣ, ਅੱਜ ਦੇ ਸਮੇਂ 'ਚ ਜਵਾਕ ਪੱਠੇ ਨਾ ਵੱਢਣ ਉਹੋ ਜਿਹੇ ਪਸ਼ੂਆਂ ਨੂੰ। ਦੁੱਧ ਜਿੰਨਾ ਮਰਜ਼ੀ ਫੜਾ, ਦੁੱਧ ਵੀ ਕਿੱਥੇ ਪੀਂਦੇ ਆ ਯਾਰ। ਉਦੋਂ ਬਾਈ ਗੋਡੀ ਲਾ ਕੇ ਦੁੱਧ ਪੀਂਦਾ ਹੁੰਦਾ ਸੀ ਬੰਦਾ। ਜੇ ਕਹਿਣਾ ਤੇ ਨਾ ਵੀ ਜੇ ਜੱਟ ਦਾ ਪੁੱਤ ਯਾਰ ਹੀਣਾ ਨਾ ਹੋਵੇ, ਜ਼ੋਰ ਦਾ ਮਾੜਾ ਨਾ ਹੋਵੇ, ਕਹਿਣਾ ਨਾ ਇਕੱਲੇ ਨੂੰ ਯਾਰ ਭਰੀ ਨਹੀਂ ਚੁਕਾਉਣੀ ਕਿਸੇ ਨੇ। ਜ਼ੋਰ ਦਾ ਮਾੜਾ ਕਾਹਤੋਂ ਕਹਿੰਦੇ ਨੇ ਵੀ ਨਾ ਹੋਵੇ? ਕਿਉਂਕਿ ਖੇਤ ਬੰਨੇ ਪੱਠੇ ਚੱਕਣੇ, ਇਕੱਲਾ ਚੱਕ ਕੇ ਗੱਡਾ ਲੱਦ ਦਿੰਦਾ ਸੀ ਪੱਠਿਆਂ ਦਾ, ਭਰੀ ਪਾ ਕੇ ਚੰਗੀ ਨਰੋਈ, ਇਕੱਲਾ ਹੀ ਚੱਕ ਕੇ ਲੈ ਜਾਂਦਾ ਸੀ। ਇੰਨਾ ਜ਼ੋਰ ਹੁੰਦਾ ਸੀ। ਜੇ ਦੋ ਭਰਾ ਪੱਠੇ ਵੱਢਦੇ ਅਤੇ ਇੱਕ ਦੂਜੇ ਨਾਲ ਜਿੱਦ ਕੇ ਪੱਠੇ ਪਾਉਣੇ, ਕਹਿਣਾ ਪਾ ਲਈ ਯਾਰ ਜਿੰਨੇ ਮਰਜ਼ੀ ਚੁਕਾ ਦੂੰ, ਨਹੀਂ ਤੂੰ ਕੋਈ ਬੇਫਿਕਰ ਹੋ ਜਾ। ਐਂ ਬਾਹਾਂ ਅਕੜਾ ਕੇ ਖੜ੍ਹ ਜਾਣੀਆਂ। ਹਾਂ ਦੇਖ ਲਓ, ਇਹੋ ਜਿਹਾ ਸਮਾਂ ਹੁੰਦਾ ਸੀ ਪਹਿਲਾਂ, ਬਹੁਤ ਜ਼ਿਆਦਾ ਯਾਰ ਵਧੀਆ। ਪੰਜ ਪੰਜ ਛੇ ਛੇ ਬੁੜੀਆਂ ਹੋਣੀਆਂ ਨਾਲ ਚੋਣੀਆਂ, ਜਿਹਨੂੰ ਕਪਾਹ ਚੁਗਣ ਵਾਲੀਆਂ ਨੂੰ ਚੋਣੀਆਂ ਕਹਿੰਦੇ ਹੁੰਦੇ ਸੀ। ਦਸਵੇਂ ਹਿੱਸੇ 'ਤੇ, ਅੱਠਵੇਂ ਸੱਤਵੇਂ 'ਤੇ ਆਏ ਹੁੰਦੀਆਂ ਸੀ। ਕਪਾਹਾਂ ਚੁਗਣੀਆਂ, ਉਹਨਾਂ ਦੇ ਹਿੱਸੇ ਪਾ ਲੈਣੇ ਨਾਲ, ਅਤੇ ਕਿੰਨੀ ਰੌਣਕ ਹੁੰਦੀ ਸੀ। ਸਾਰੀ ਦਿਹਾੜੀ ਤੀਆਂ ਵਾਂਗੂ ਲੰਘਦਾ ਸੀ। ਇੱਕ ਦੂਜੇ ਨੇ ਬੋਲੀ ਆ ਚੁਗਲੀਆਂ ਕਰੀ ਜਾਣਾ ਬੁੜੀਆਂ ਨੇ ਤਾਂ, ਫਲਾਨੀ ਐਂ ਨਹੀਂ, ਢੀਂਗੜੀ ਐਂ ਜੇ ਉਹ, ਇਹੋ ਜਿਹੀਆਂ ਗੱਲਾਂ ਗੁੱਲਾਂ ਕਰਕੇ ਦਿਹਾੜੀ ਲੰਘਾ ਲੈਣੀ, ਨਾ ਕਪਾਹ ਚੁਗ ਲੈਣੀ। ਫਿਰ ਇੱਕ ਜਣੀ ਨੇ ਜਾ ਕੇ ਚਾਹ ਧਰਨੀ, ਦੂਜੀਆਂ ਨੇ ਕਹਿਣਾ ਅਸੀਂ ਉਦੋਂ ਨੂੰ ਇੱਕ ਇੱਕ ਝੋਲੀ ਲਾ ਲੈਂਦੀਆਂ, ਹੋਰ ਤੂੰ ਕੋਈ ਨਹੀਂ, ਤੂੰ ਧਰ ਚਾਹ ਚੱਲ ਕੇ। ਇਹੋ ਜਿਹੇ ਸਮੇਂ ਸੀ। ਖੇਤ 'ਚ ਬੁੜੀਆਂ ਚਾਹ ਕਰਦੀਆਂ ਹੁੰਦੀਆਂ ਸੀ ਆਪਦੇ ਖੇਤ 'ਚ, ਮਾਣ ਮਹਿਸੂਸ ਹੁੰਦਾ ਹੁੰਦਾ ਸੀ ਵੀ ਸਾਡੀ ਮਾਤਾ ਸਾਨੂੰ ਚਾਹ ਕਰਕੇ ਫੜਾ ਕੇ ਜਾ ਰਹੀ ਹੈ। ਆਪਾਂ ਉਹੀ ਉਹਨੇ ਕਹਿਣਾ ਤੁਸੀਂ ਆਪਦਾ ਕੰਮ ਨਿਬੇੜੋ, ਮੈਂ ਕਰ ਦਿੰਦੀ ਹਾਂ ਚਾਹ।
ਤੇ ਜਿਹਦਾ ਮਾਂ ਪਿਓ ਐ ਮਗਰ ਹੁੰਦਾ ਸੀ ਸਾਧ ਸੰਗਤ, ਕਿਵੇਂ ਨਾ ਹੌਸਲਾ ਵੱਧਦਾ ਹੋਊ ਵੀ ਮੇਰੇ ਮਾਤਾ ਪਿਤਾ ਮੇਰੇ ਨਾਲ ਮੇਰੇ ਮਗਰ ਖੜ੍ਹੇ ਆ। ਉਹਨੇ ਕਹਿਣਾ, ਪੁੱਤ ਤੁਸੀਂ ਕਰੋ ਕੰਮ, ਅਸੀਂ ਹੈਗੇ ਆ ਮਗਰ, ਪੱਠੇ ਵੀ ਪਾਵਾਂਗੇ, ਪਸ਼ੂ ਵੀ ਸਾਂਭਾਂਗੇ, ਚਾਹ ਪਾਣੀ ਵੀ ਤੁਹਾਨੂੰ ਕਰਕੇ ਦੇਵਾਂਗੇ, ਕੰਮ ਕਰੋ ਤੁਸੀਂ। ਬੱਚਿਆਂ ਨੇ ਫਿਰ ਲਗਨ ਨਾ ਕਰਨਾ। ਐਡਾ ਵੱਡਾ ਹੁੰਦਾ ਸੀ ਮਾਂ ਪਿਓ ਦਾ ਆਸਰਾ। ਜੇ ਕਿਸੇ ਦਾ ਪਿਓ ਚਲਿਆ ਜਾਣਾ ਨਾ, ਬਿਮਾਰ ਮਰ ਜਾਣਾ, ਸਾਧ ਸੰਗਤ ਕਈ ਕਈ ਸਾਲ ਰੋਂਦੇ ਰਹਿੰਦੇ ਸੀ ਅਤੇ ਮਾਂ ਨੇ ਚਲੀ ਜਾਣਾ ਕਈ ਕਈ ਸਾਲ। ਮਾਤਾ ਦਾ ਪਿਆਰ ਹੀ ਐਡਾ ਵੱਡਾ ਹੁੰਦਾ। ਜਿਹਦੇ ਹੈ ਨਹੀਂ ਨਾ ਮਾਂ ਪਿਓ, ਉਹਨਾਂ ਨੂੰ ਪੁੱਛ ਕੇ ਦੇਖੋ। ਜਿਨ੍ਹਾਂ ਦੇ ਹੈਗੇ ਉਹਨਾਂ ਨੂੰ ਕਦਰ ਨਹੀਂ। ਕਦਰ ਬਾਅਦ 'ਚ ਆਉਂਦੀ ਹੈ ਜਦੋਂ ਫਿਰ ਤੁਰ ਜਾਂਦੇ ਆ। ਜਿਹੜਾ ਫਿਰ ਉਹਨਾਂ ਦਾ ਘਾਟਾ ਪੂਰਾ ਹੁੰਦਾ ਨਹੀਂ ਹੁੰਦਾ। ਐਂ ਸਾਧ ਸੰਗਤੋ, ਇਹੋ ਜਿਹੀਆਂ ਗੱਲਾਂ ਤੁਹਾਨੂੰ ਰੋਜ਼ ਸੁਣਾਇਆ ਕਰਾਂਗੇ, ਪੁਰਾਣੀਆਂ ਵਿਆਹਾਂ ਦੀਆਂ ਅਤੇ ਹੋਰ ਵੀ ਜੋ ਸਮਾਂ ਚੱਲਦਾ ਹੁੰਦਾ ਸੀ, ਉਹੋ ਜਿਹੀਆਂ ਸੁਣੀ ਚੱਲਿਓ ਤੁਸੀਂ ਮੇਰੇ ਵੀਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।